ਕਿਸਾਨ ਵੀਰੋ, ਸਿੰਜੈਂਟਾ ਕੰਪਨੀ ਦਾ ਵਾਈਬ੍ਰੈਂਸ ਪ੍ਰੀਮੀਅਮ ਸਿਡੈਕਸਨ ਔਰ ਫਲੂਡੋਕਸਨੀਲ ਕੈਮੀਕਲ ਦੁਆਰਾ ਨਿਰਮਿਤ ਅਤੇ ਰੂਟਿੰਗ ਪਾਵਰ ਟੈਕਨੋਲੋਜੀ ਦੁਆਰਾ ਨਿਰਮਿਤ ਆਲੂ ਦੇ ਬੀਜ ਨੂੰ ਸੋਧਣ ਵਾਸਤੇ ਇੱਕ ਬਹੁਤ ਵਧੀਆ ਫੰਗੀਸਾਈਡ ਹੈ, ਜਿਹਦੀ ਡੋਜ਼ 400 ml ਪ੍ਰਤੀ ਏਕੜ ਹੈ। 4 ਤੋਂ ਲੈ ਕੇ 5 ਲੀਟਰ ਪਾਣੀ ਵਿੱਚ ਪਾ ਕੇ ਆਪਾਂ ਨੂੰ ਇੱਕ ਸਾਰ ਆਲੂ ਦੇ ਬੀਜ ਦੇ ਉੱਤੇ ਛਿੜਕਾਵ ਕਰਨਾ ਹੈ। ਵਾਈਬ੍ਰੈਂਸ ਪ੍ਰੀਮੀਅਮ ਦੇ ਕਰਕੇ ਇੱਕ ਨੰਬਰ ਫਾਇਦਾ ਜਿਹੜਾ ਹੈਗਾ ਉਹ ਹੈ ਆਲੂ ਇੱਕ ਸਾਰ ਉਗਦਾ ਹੈ ਅਤੇ ਉਗਾਵ ਸ਼ਕਤੀ ਬਹੁਤ ਵਧੀਆ ਰਹਿੰਦੀ ਹੈ ਉਹਦੀ। ਨੰਬਰ 2 ਦੇ ਉੱਤੇ ਜਿਹੜਾ ਫਾਇਦਾ ਹੈ ਉਹ ਹੈ ਕਿ ਮਦਰ ਟਿਊਬਰ ਨੂੰ ਸਵਸਥ ਰੱਖਦਾ ਹੈ, ਜਿਹਦੇ ਕਰਕੇ ਜਿਹੜਾ ਮਦਰ ਟਿਊਬਰ ਹੈ ਉਹ ਮਜ਼ਬੂਤ ਅਤੇ ਸਿਹਤਮੰਦ ਜੜ੍ਹਾਂ ਦਾ ਨਿਰਮਾਣ ਕਰਦਾ ਹੈ। ਤੀਜਾ ਜਿਹੜਾ ਫਾਇਦਾ ਹੈ ਕਿ ਬਲੈਕ ਸਕਰਫ ਯਾਨੀ ਕਿ ਕਾਲੀ ਪਪੜੀ ਰੋਗ ਦੇ ਉੱਤੇ ਬਹੁਤ ਵਧੀਆ ਇਹ ਦਵਾਈ ਕੰਟਰੋਲ ਆਪਾਂ ਨੂੰ ਦਿੰਦੀ ਹੈ, ਜਿਹਦੇ ਕਰਕੇ ਇੱਕ ਵਧੀਆ ਆਲੂ ਆਪਾਂ ਨੂੰ ਮਿਲਦਾ ਹੈ। ਚੌਥੇ ਨੰਬਰ ਦੇ ਉੱਤੇ ਉਪਜ ਦੇ ਦੌਰਾਨ ਆਪਾਂ ਨੂੰ ਸਿਹਤਮੰਦ, ਚਮਕਦਾਰ ਅਤੇ ਆਲੂ ਦਾ ਜੋ ਸਾਈਜ਼ ਹੈ ਉਹ ਇੱਕ ਬਰਾਬਰ ਆਪਾਂ ਨੂੰ ਮਿਲਦਾ ਹੈ, ਇੱਕਦਮ ਵਧੀਆ ਮਿਲਦਾ ਹੈ, ਜਿਹਦੇ ਕਰਕੇ ਰੇਟ ਵੀ ਆਪਾਂ ਨੂੰ ਵਧੀਆ ਮਿਲਦਾ ਹੈ। ਯਾਦ ਰੱਖੋ, 400 ml ਪ੍ਰਤੀ ਏਕੜ, 4 ਤੋਂ ਲੈ ਕੇ 5 ਲੀਟਰ ਪਾਣੀ ਵਿੱਚ ਪਾ ਕੇ ਆਪਾਂ ਨੂੰ ਆਲੂ ਦੇ ਬੀਜ ਦੇ ਉੱਤੇ ਛਿੜਕਾਅ ਕਰਨਾ ਹੈ।